ਜੰਮੂ ਕਸ਼ਮੀਰ ਦੇ ਪੁਲਵਾਮਾ 'ਚ ਹੋਏ ਹਮਲੇ ਤੋਂ ਬਾਅਦ ਪੂਰੇ ਦੇਸ਼ 'ਚ ਇਹ ਆਵਾਜ਼ ਆ ਰਹੀ ਸੀ ਕਿ ਹੁਣ ਪਾਕਿਸਤਾਨ ਨੂੰ ਜਵਾਬ ਦੇਣਾ ਚਾਹੀਦਾ ਹੈ ਤੇ ਇਸੇ ਦੇ ਚਲਦੇ ਸਵੇਰੇ ਏਅਰ ਫੋਰਸ ਵੱਲੋਂ ਅਟੈਕ ਵੀ ਕੀਤਾ ਗਿਆ। ਇਸ ਅਟੈਕ ਦੇ ਬਾਰੇ ਅਸੀਂ ਗੱਲਬਾਤ ਕਰਨ ਨੂੰ ਮੌਜੂਦ ਹਾਂ Lieutenant General Prem Nath Hoon ਜੀ ਨਾਲ। ਸਰ, ਸਭ ਤੋਂ ਪਹਿਲਾਂ ਗੱਲ ਕੀਤੀ ਜਾ ਰਹੀ ਸੀ ਕਿ ਬਦਲਾ ਲੈਣ ਦੀ ਜ਼ਰੂਰਤ ਹੈ, ਕੀ ਇਹ ਬਦਲਾ ਲੈ ਲਿੱਤਾ ਗਿਆ, ਕੀ ਤੁਸੀਂ ਕਹਿੰਦੇ ਹੋ?
ਨਹੀਂ, ਜੇ ਇਹ ਇਸ ਤਰ੍ਹਾਂ ਕਰ ਰਹੇ ਹੈ ਸਾਡੇ ਅਗੇਂਸਟ, ਤਾਂ ਨੈਚੁਰਲੀ ਅਸੀਂ ਚੁੱਪ ਕਰਕੇ ਤਾਂ ਬੈਠਾਂਗੇ ਨਹੀਂ। ਜਿੱਥੇ ਪੁਲਵਾਮਾ ਦਾ ਸ਼ੁਰੂ ਹੋਇਆ ਤਾਂ ਉਹ we have to do it. ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਪਾਕਿਸਤਾਨ ਨੇ ਬਹੁਤ ਦਫਾ ਕੀਤਾ। ਸਿਆਚਿਨ ਗਲੇਸ਼ੀਅਰ ਤੇ 4-5 ਇਹਨਾਂ ਨੇ ਬੰਦੇ ਭੇਜਤੇ ਸਨ ਔਰ ਉਹ ਪੂਰਾ ਕਸ਼ਮੀਰ ਲੈਣ ਨੂੰ ਤਿਆਰ ਸਨ। ਮੈਂ ਉਹਨਾਂ ਦਿਨ I was the commander of the whole of Kashmir, Jammu and Kashmir. ਤਾਂ ਮੈਨੂੰ ਪਤਾ ਲੱਗਾ ਕਿ 4-5 ਇਹਨਾਂ ਨੇ ਜੋ ਟਰੁਪਸ ਜਿਹੜੇ ਹੈ, ਇਹਨਾਂ ਨੇ ਸਿਆਚਿਨ ਗਲੇਸ਼ੀਅਰ ਜਿਹੜਾ ਹੈ ਐਟ that height ਉੱਥੇ ਆ ਰਹੇ ਹੈ ਤਾਂ ਕਿ ਕਸ਼ਮੀਰ ਨੂੰ ਇਹ ਲੈ ਲੈਣਗੇ। ਮੈਂ ਇਹਨਾਂ ਨੂੰ ਕਿਹਾ ਕਿ ਠੀਕ ਹੈ, ਤੁਸੀਂ ਇੱਦਾਂ ਕਰਨਾ ਕਰੋ। ਮੈਂਨੇ ਆਪਰੇਸ਼ਨ ਮੇਘਦੂਤ ਕਰਤਾ ਕਿ ਸਿਆਚਿਨ ਗਲੇਸ਼ੀਅਰ ਅਸੀਂ ਲਵਾਂਗੇ ਔਰ ਸਾਡੇ ਨਾਂ ਵਿੱਚ ਹੋਏਗਾ। ਤਾਂ ਮੈਂ ਆਪਣੇ ਟਰੁਪਸ ਉੱਥੇ ਭੇਜਤੇ। ਟਰੁਪਸ ਭੇਜ ਕੇ ਪੂਰਾ ਸਿਆਚਿਨ ਗਲੇਸ਼ੀਅਰ ਲੈ ਕੇ ਇਹਨਾਂ ਨੂੰ ਕਿਹਾ ਕਿ ਦੱਸੋ ਹੁਣ ਕੀ ਤੁਸੀਂ ਕਰਨਾ। ਕੁਛ ਨਹੀਂ ਕਰ ਸਕਦੇ ਕਿਉਂਕਿ ਇਹ ਝੂਠ ਬੋਲ ਰਹੇ ਹੈ। ਤਾਂ ਇਸ ਵਾਸਤੇ ਵੀ ਜੋ ਹੁਣ ਇਹ ਹੋ ਰਿਹਾ, ਇਹ ਗਲਤ ਗੱਲ ਹੈ। ਇਹ ਬਿਲਕੁਲ ਗਲਤ ਗੱਲ ਹੈ। ਜਿਹੜਾ ਪੁਲਵਾਮਾ ਦਾ ਹੋਇਆ, ਉਹ ਅਟੈਕ ਹੋਇਆ ਔਰ ਅੱਜ ਕੱਲ੍ਹ ਕਿੱਦਾਂ ਹੋ ਰਿਹਾ, ਜੋ ਵੀ ਹੁੰਦਾ ਉਹ cabinet ਵਿੱਚ ਚਲਾ ਜਾਂਦਾ। cabinet ਉੱਥੇ ਬੈਠ ਕੇ ਸਾਰੇ ਉਹਨਾਂ ਮੀਟਿੰਗ ਕਰ ਰਹੇ ਹੈ, ਸਾਰੇ ਮਿਨਿਸਟਰਸ ਉੱਥੇ ਹੈ। ਇੱਦਾਂ ਨਹੀਂ ਹੁੰਦਾ ਕੰਮ। ਕੰਮ ਹੁੰਦਾ at the level of the highest military thing. ਔਰ ਇਹ ਮੈਂ ਕਦੀ ਜਿਹੜਾ ਸਿਆਚਿਨ ਗਲੇਸ਼ੀਅਰ ਮੈਂ ਲਿੱਤਾ ਹੈ, ਉਹ ਪੂਰਾ ਜੰਮੂ ਐਂਡ ਕਸ਼ਮੀਰ ਮੈਂ ਲੈ ਲਿਆ। ਔਰ ਮੈਂ ਫਿਰ ਇਹਨਾਂ ਨੂੰ ਬੁਲਾਇਆ, ਜਿਹੜੇ ਮਿਨਿਸਟਰਸ ਵਗੈਰਾ ਹੈ, ਕਿ ਆ ਜਾਓ, ਸਭ ਕੁਝ ਠੀਕ ਹੈ, ਕੋਈ ਇਹਦੇ ਵਿੱਚ ਨਹੀਂ ਹੱਥ ਲਗਾ। ਅੱਜ ਤੱਕ ਸਾਡੇ ਕੋਲ ਹੈ ਤਾਂ ਸਾਨੂੰ ਪਤਾ ਹੈ, ਸੋ ਇਹ ਨਹੀਂ ਕਰ ਸਕਦੇ ਕੁਛ ਇੱਦਾਂ ਪੁਲਵਾਮਾ ਦਾ। ਔਰ ਉਹ ਪੁਲਵਾਮਾ ਦੇ ਜੇ ਕਰਦੇ ਹੈ ਤਾਂ ਅਸੀਂ ਮੂੰਹ ਤੋੜ ਜਵਾਬ ਵੀ ਦੇ ਸਕਦੇ ਹਾਂ, ਔਰ ਮੂੰਹ ਤੋੜ ਜਵਾਬ ਅਸੀਂ cabinet ਨੂੰ ਪੁੱਛ ਕੇ ਨਹੀਂ ਦਿੰਦੇ। ਜਿਹੜੀ ਫੌਜਾਂ ਹੈ, ਏਅਰ ਫੋਰਸ ਹੈ, ਨੇਵੀ ਹੈ, ਸਭ ਹੈ, ਉਹ ਆਪਣੇ ਜੋ ਉਹਨਾਂ ਨੂੰ ਲੱਗਦਾ ਉਹ ਕਰਦੇ ਹਨ। ਮੇਰਾ ਖਿਆਲ ਹੈ ਕਿ ਪੇਪਰਸ ਵਿੱਚ ਆਇਆ ਸੀ ਕਿ ਮੀਟਿੰਗ ਹੋ ਰਹੀ ਹੈ ਜਿੱਥੇ ਕਿ ਸਾਰੇ ਮਿਨਿਸਟਰ ਬੈਠੇ ਹੋਏ ਹੈ ਔਰ ਉਹ ਇਸ ਨੂੰ ਵਰਕਆਊਟ ਕਰ ਰਹੇ ਹੈ ਕਿ ਕਿਸ ਤਰ੍ਹਾਂ ਕਰਨਾ ਹੈ। ਨਹੀਂ, ਵਰਕਆਊਟ ਉਹ ਕਰਨਗੇ ਜਿਹੜੇ ਕਿ ਮਿਲਟਰੀ ਵਾਲੇ ਹੈ, ਉਹਨਾਂ ਨੂੰ ਪਤਾ ਕੀ ਹੈ ਔਰ ਉਹ ਜੋ ਹੋਇਆ ਉਹਨਾਂ ਨੇ, ਅਸੀਂ ਉਸ ਦਾ ਜਵਾਬ ਮੂੰਹ ਤੋੜ ਦੇਵਾਂਗੇ, ਦਿੱਤਾ ਉਹ ਕਰਾਂਗੇ।
ਕਿ ਹੋਰ ਅਸੀਂ ਨਹੀਂ ਚਾਹੁੰਦੇ ਕਿ ਉੱਥੇ ਬੈਠੀ ਹੋਈ ਹੈ ਇਸ ਵੇਲੇ ਪੂਰੀ cabinet ਔਰ ਡਿਸਕਸ ਕਰ ਰਹੇ ਹਾਂ ਕਿ ਇਹਨੂੰ ਕਿਸ ਤਰ੍ਹਾਂ ਕਰੀਏ।
ਜੀ, ਇੱਕ ਗੱਲ ਪਾਕਿਸਤਾਨ ਤੋਂ ਵੀ ਬਿਆਨ ਆ ਰਿਹਾ ਹੈ ਕਿ ਏਅਰ ਸਟ੍ਰਾਈਕ ਦੇ ਵਿੱਚ ਜਿਹੜੇ ਉੱਥੇ ਹਮਲਾ ਹੋਇਆ, ਉਹ ਸਿੰਪਲ ਹੋਇਆ, ਕੋਈ ਉੱਥੇ ਜ਼ਿਆਦਾ ਨੁਕਸਾਨ ਨਹੀਂ ਹੋਇਆ, ਪਰ ਇਸ ਦੇ ਨਾਲ ਨਾਲ ਭਾਰਤ ਨੇ ਇਸ ਦੀ ਉਲੰਘਣਾ ਕੀਤੀ ਹੈ। ਇਸ ਬਾਰੇ ਤੁਹਾਡਾ ਕੀ ਕਹਿਣਾ?
ਬਿਲਕੁਲ, ਮਤਲਬ ਉਹ ਜੇ ਕਹਿ ਰਹੇ ਹੈ ਤਾਂ ਇਹ ਗਲਤ ਕਹਿ ਰਹੇ ਹੈ। ਉਹ ਤਾਂ ਇਹੀ ਕਹਿਣਾ ਨਾ ਉਹਨਾਂ ਨੇ ਕਿ ਇਹ ਕੁਛ ਨਹੀਂ, ਇਹ ਨਹੀਂ। ਹੁਣ ਉਹ ਕੋਸ਼ਿਸ਼ ਕਰ ਰਹੇ ਹੈ ਕਿ ਅਸੀਂ ਬਚ ਜਾਈਏ। ਉਹ ਬਚ ਕਿੱਦਾਂ ਜਾਓਗੇ? ਬਚ ਕਿੱਦਾਂ? ਮੈਂ ਤਾਂ ਤੁਹਾਨੂੰ ਹੁਣੇ ਹੀ ਦੱਸ ਦਿੱਤਾ ਕਿ ਸਿਆਚਿਨ ਗਲੇਸ਼ੀਅਰ ਦਾ ਮੈਨੂੰ ਪਤਾ ਲੱਗਾ ਜਦ ਮੈਂ ਉੱਥੇ ਕਮਾਂਡਰ ਸੀ ਪੂਰਾ ਜੰਮੂ ਕਸ਼ਮੀਰ ਦਾ, ਕਿ ਜੀ 4-5 ਬੰਦੇ ਅਸੀਂ ਪਾਕਿਸਤਾਨ ਦੇ ਫੜੇ ਹਨ ਸਿਆਚਿਨ ਗਲੇਸ਼ੀਅਰ ਦੇ ਉੱਤੇ ਐਟ that height. ਤਾਂ ਮੈਂ ਤਾਂ cabinet ਨੂੰ ਦੱਸਿਆ ਨਹੀਂ, ਨਾ ਕੁਝ ਦਿੱਤਾ। ਅਗਲੇ ਦਿਨ ਮੈਂ ਬੰਦੇ ਭੇਜ ਕੇ ਉਹ ਲੈ ਕੇ ਜਗ੍ਹਾ ਸਾਰੀ ਸਿਆਚਿਨ ਗਲੇਸ਼ੀਅਰ, ਸਿਆਚਿਨ ਸਾਡਾ ਹੈ ਹੁਣ ਪੂਰਾ ਸਾਡਾ, ਜੰਮੂ ਕਸ਼ਮੀਰ ਸਾਡਾ, ਨਹੀਂ ਤਾਂ ਕਸ਼ਮੀਰ ਗਿਆ ਸੀ। ਸੋ ਜਿਹੜੇ ਆਰਮਡ ਫੋਰਸਸ ਹੈ ਉਹ ਜੇ ਟਫ ਕਰਨ ਤਾਂ ਸੈਂਟਰ ਨੇ ਕੀ ਕਰਨਾ? ਸੈਂਟਰ ਨੂੰ ਬੈਠਾ ਹੋਇਆ, ਸਾਰੇ cabinet ਦੇ ਮਿਨਿਸਟਰ ਬੈਠੇ ਹੋਏ, ਉਹ ਡਿਸਕਸ ਕਰ ਰਹੇ ਹੈ, ਕੀ ਕਰ ਰਹੇ ਹੈ? ਮੈਨੂੰ ਤਾਂ ਸਮਝ ਨਹੀਂ ਆਉਂਦਾ ਕਿ ਹੋ ਕੇ ਹੋ ਰਿਹਾ ਔਰ ਹੋਣਾ ਨਹੀਂ ਚਾਹੀਦਾ। ਇਹ at the level of the armed forces ਇਹਨੂੰ ਸੌਰਟ ਆਊਟ ਹੋਣਾ ਚਾਹੀਦਾ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਆਰਮ ਫੋਰਸਸ ਨੂੰ ਕਰਨਾ ਚਾਹੀਦਾ, ਕੀ ਹੋਣਾ ਚਾਹੀਦਾ ਤੁਹਾਡੇ ਹਿਸਾਬ ਨਾਲ, ਕੀ ਹੋਣਾ ਚਾਹੀਦਾ ਸੀ?
ਨਹੀਂ, ਦੇਖੋ, ਮੈਂ ਸਿਆਚਿਨ ਦੀ ਹੁਣ ਕਰਦਾ ਕਿ ਮੈਂ ਉਹਨਾਂ ਨੂੰ ਦੱਸ ਦਿੰਦਾ ਕਿ ਜੀ ਸਿਆਚਿਨ ਵਿੱਚ 4-5 ਬੰਦੇ ਪਾਕਿਸਤਾਨ ਦੇ ਫੜੇ ਗਏ, ਤਾਂ ਜਦ ਤੱਕ ਉਹ cabinet ਬੈਠਦੀ ਤਦ ਤੱਕ ਹੋਰ ਉਹਨਾਂ ਨੇ ਬਣਾ ਦੇਣੇ ਸਨ। ਮੈਂ ਤਾਂ ਕਿਸੇ ਨੂੰ ਦੱਸਿਆ ਨਹੀਂ, ਮੈਂ ਇਹਨਾਂ ਨੂੰ ਕਰਕੇ ਪੂਰਾ ਸਿਆਚਿਨ ਗਲੇਸ਼ੀਅਰ ਹੀ ਲੈ ਲਿਆ 10 ਦਿਨਾਂ 'ਚ। ਕਸ਼ਮੀਰ ਸਾਡਾ ਬਣ ਗਿਆ ਪੂਰਾ। ਇਸ ਰਿਕਾਰਡ ਹੈ ਆਪਰੇਸ਼ਨ ਮੇਘਦੂਤ ਜਿਹੜਾ ਮੈਂ ਕੀਤਾ। ਮੈਂ ਪੁੱਛਿਆ ਹੀ ਨਹੀਂ ਕਿਸੇ ਨੂੰ, ਕਿਉਂ? ਮੈਂ ਸੀ ਕਮਾਂਡਰ ਉੱਥੇ, ਤਾਂ ਮੇਰੇ ਹੱਥ ਵਿੱਚ ਹੈ ਨਾ, ਤਾਂ ਜੋ ਮੈਂ ਕਰਾਂਗਾ ਉਹ ਹੋਏਗਾ। ਉਹਨਾਂ ਨੂੰ ਫਿਰ ਮੈਂ ਦੱਸਤਾ ਕਿ ਹੋ ਗਿਆ, ਮੈਨੂੰ ਨਹੀਂ ਚਾਹੀਦਾ, ਮੈਨੂੰ ਬੰਦੇ ਮਿਲੇ ਹੈ ਔਰ ਤੁਹਾਡਾ ਕੋਈ ਇਹਦੇ ਵਿੱਚ ਕੰਮ ਹੀ ਨਹੀਂ ਹੈ।
ਹੁਣ ਸਰ ਅੱਗੋਂ ਕੀ ਹੋਣਾ ਚਾਹੀਦਾ? ਜਿਸ ਤਰ੍ਹਾਂ ਇਹ ਅਟੈਕ ਹੋਇਆ, ਇਸ ਤਰ੍ਹਾਂ ਦਾ ਹੋਰ ਵੀ ਅਟੈਕ ਹੋਣੇ ਚਾਹੀਦੇ?
ਬਿਲਕੁਲ, ਸਾਡੀ ਫੌਜ ਜਿਹੜੀ ਹੈ ਬੜੀ ਤਕੜੀ ਫੌਜ ਹੈ ਔਰ ਕਾਫੀ ਬੰਦੇ ਹੈ। ਹੁਣ ਤੁਸੀਂ ਦੇਖੋ ਬਹੁਤ ਕੁਝ ਹੋ ਰਿਹਾ। ਤੁਸੀਂ ਦੇਖੋ ਕਿ ਹਿੰਦੁਸਤਾਨ ਵਿੱਚ ਸਟੇਟਸ ਵਿੱਚ ਕੀ ਹੋ ਰਿਹਾ। ਸੋ ਜਿਹੜੀ ਫੌਜ ਹੈ ਉਹ ਅਲੱਗਾ ਹੋਣੀ ਚਾਹੀਦੀ। ਹੁਣ ਜੇ ਪੁਲਵਾਮਾ ਦੀ ਜੋ ਹੋਇਆ ਹੈ, ਉਹ cabinet ਕੁਬਨੇਟ ਬੈਠ ਕੇ ਨਾਲ ਕੁਝ ਨਹੀਂ ਹੁੰਦਾ, ਉਹ ਫਿਰ ਬਣ ਜਾਏਗਾ ਇੱਕ ਵੱਡਾ ਨੋਟ। ਫੌਜ ਨੂੰ ਕਹੋਗੇ ਉਹ ਠੀਕ ਕਰੋ, ਤੁਸੀਂ ਕਰ ਲਓ, ਜਿੱਦਾਂ ਕਰਨਾ ਕਰੋ, ਜਿੱਦਾਂ ਕਰਨਾ ਕਰੋ। ਅਸੀਂ ਕੋਈ ਚੀਜ਼ ਦਾ ਇਹ ਤਾਂ ਨਹੀਂ ਜਾ ਕੇ ਕਹਿਣਾ ਕਿ ਜੀ ਸਾਨੂੰ ਇਹ ਦੇ ਦਿਓ, ਇਹ ਦੇ ਦਿਓ। ਸਾਡੇ ਕੋਲ ਹੈ ਉਹ, ਸਾਡੇ ਕੋਲ ਹੈ ਮਸਲ ਪਾਵਰ, ਅਸੀਂ ਕਰਾਂਗੇ। ਜਿਸ ਤਰ੍ਹਾਂ ਮੈਂ ਸਿਆਚਿਨ ਵਿੱਚ ਕੀਤਾ ਸੀ, ਅਸੀਂ ਕਿਤੇ ਵੀ ਕਰ ਸਕਦੇ ਹਾਂ। ਹਰ ਦਫਾ ਸਾਡੇ ਜਿਹੜੇ ਮਿਨਿਸਟਰਸ ਹੈ, ਉਹਨਾਂ ਨੂੰ ਅਸੀਂ ਵਰੀ ਨਹੀਂ ਕਰਨਾ ਚਾਹੁੰਦੇ। ਉਹ ਤਾਂ ਮਿਨਿਸਟਰਸ ਹੈ, ਉਹ ਬੈਠਣ, ਜੋ ਮਰਜ਼ੀ ਕਰਨ, ਲੇਕਿਨ ਜਿਹੜਾ ਸਾਡਾ ਕੰਮ ਹੈ ਉਹ ਅਸੀਂ ਕਰਾਂਗੇ।
ਸਰ, ਹਾਲਾਂਕਿ ਪਾਕਿਸਤਾਨ ਵੱਲੋਂ ਇਹ ਗੱਲ ਕਿਹਾ ਗਿਆ ਹੈ ਕਿ ਅਟੈਕ ਹੋਇਆ ਹੈ, ਕੁਝ ਨਹੀਂ ਹੋਇਆ, ਪਰ ਤੁਹਾਨੂੰ ਲੱਗਦਾ ਕਿ ਪਾਕਿਸਤਾਨ ਇਸ ਦਾ ਜਵਾਬ ਜ਼ਰੂਰ ਦੇਗਾ?
ਪਾਕਿਸਤਾਨ ਇਹਦਾ ਜਵਾਬ ਦੇਗਾ ਤਾਂ ਅਸੀਂ ਉਹਦਾ ਕਾਊਂਟਰ ਜਵਾਬ ਦੇਵਾਂਗੇ, ਅਸੀਂ ਕਾਊਂਟਰ ਜਵਾਬ ਦਾਂਗੇ। ਤੁਸੀਂ ਦੇਖੋ ਤਾਂ ਸਹੀ, ਇਹ ਮੈਂ ਕਹਿ ਰਿਹਾ ਨਾ ਕਿ ਪਹਿਲੇ nip the evil in the earlier part, ਕਿ ਉੱਥੇ ਹੀ ਖਤਮ ਕਰ ਦਿਓ। ਮੈਂ ਜਿੱਦਾਂ ਸਿਆਚਿਨ ਦਾ ਦੱਸ ਰਿਹਾ ਕਿ ਉੱਥੇ ਮੈਂ ਕਿਸੇ ਨੂੰ ਦੱਸਿਆ ਹੀ ਨਹੀਂ, ਪਾਕਿਸਤਾਨ ਗਵਰਨਮੈਂਟ ਨੂੰ ਦੱਸਿਆ ਹੀ ਨਹੀਂ। ਮੈਨੂੰ ਪਤਾ ਲੱਗਾ ਕਿ ਉੱਥੇ ਪਾਕਿਸਤਾਨੀ ਪੰਜ ਛੇ ਜਣੇ ਹੀ ਆਏ ਸਨ, ਉੱਥੇ ਹੀ ਮੈਂ ਫੜ ਲਿਆ ਸੀ ਉਹਨਾਂ ਨੂੰ ਔਰ ਪੂਰਾ ਸਿਆਚਿਨ ਗਲੇਸ਼ੀਅਰ ਵੀ ਲੈ ਲਿਆ। ਕਸ਼ਮੀਰ ਸਾਡਾ ਸੀ, ਨਹੀਂ ਤਾਂ ਕਸ਼ਮੀਰ ਗਿਆ ਸੀ।
ਸਰ, ਪਾਕਿਸਤਾਨ ਜਿਵੇਂ ਤੁਸੀਂ ਕਹਿ ਰਹੇ ਕਿ ਹੋ ਸਕਦਾ ਕਹੇਗਾ ਅਸੀਂ ਜਵਾਬ ਦੇਵਾਂਗੇ, ਸਾਨੂੰ ਕਿੱਦਾਂ ਦੀ ਰਣਨੀਤੀ ਤਿਆਰ ਪਹਿਲਾਂ ਹੀ ਤਿਆਰ ਬਰ ਤਿਆਰ ਰਹਿਣਾ ਚਾਹੀਦਾ?
ਅਸੀਂ ਤਿਆਰ ਹਾਂ, ਅਸੀਂ ਤਿਆਰ ਹਾਂ, ਕੋਈ ਇਹ ਨਹੀਂ ਹੈ। ਸਾਡੀ ਫੌਜ ਜਿਹੜੀ ਹੈ, ਆਰਮੀ, ਨੇਵੀ, ਏਅਰ ਫੋਰਸ, ਬਾਕੀ ਜਿਹੜੇ ਹਨ, ਸਭ ਤਿਆਰ ਹੈ। ਸੋ ਇਹਦੇ ਵਿੱਚ ਮੈਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਦੇਖੋ, ਉਹਨਾਂ ਦਿਨਾਂ ਵਿੱਚ ਜ਼ਿਆਉਲ ਹਕ ਸੀ ਉਧਰ, ਉਹਨਾਂ ਦਾ ਪ੍ਰੈਜ਼ੀਡੈਂਟ ਵੀ ਸੀ, ਪ੍ਰਾਈਮ ਮਿਨਿਸਟਰ ਵੀ 8-10 ਦਫਾ ਮਿਲੇ। ਤਾਂ ਉਹਨਾਂ ਨੇ ਕੋਈ ਗੜਬੜ ਕੀਤੀ ਸੀ, ਤਾਂ ਮੈਂ ਤਾਂ ਉਹਨਾਂ ਨੇ ਕਿਹਾ ਕਿ ਠੀਕ ਹੈ, ਮੈਂ ਇਹਨਾਂ ਨਾਲ ਗੱਲ ਕਰਦਾ। ਮੈਂ ਤੁਹਾਨੂੰ ਫੋਟੋ ਦਿਖਾਣਾ ਜਿੱਥੇ ਕਿ ਜ਼ਿਆਉਲ ਹਕ ਔਰ ਉਹ ਸਾਰੇ ਬੈਠੇ ਹੋਏ ਹੈ ਔਰ ਇੱਧਰ ਮੈਂ ਬੈਠਾ ਹੋਇਆ। ਔਰ ਮੈਂ ਇਹਨਾਂ ਨੂੰ ਬੁਲਾਇਆ ਦਿੱਲੀ ਕਿ ਪਾਕਿਸਤਾਨੀਆਂ ਨੂੰ ਕਿ ਇੱਧਰ ਆਓ, ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਫੋਟੋ ਦੇਵਾਂਗਾ ਉਹਦੀ ਹੁਣੇ। ਔਰ ਉੱਥੇ ਮੈਂ ਇਹਨਾਂ ਨੂੰ ਦੱਸਿਆ ਕਿ ਇੱਦਾਂ ਨਾ ਕਰੋ। ਉਸ ਵੇਲੇ ਦੇਖੋ ਫਿਰ ਕੀ ਉਹਨੇ ਕਿਹਾ, ਨਹੀਂ ਨਹੀਂ ਜੀ, ਇਹ ਹੈ ਉਹ। ਮੈਂ ਤੁਹਾਨੂੰ ਕਾਪੀ ਵੀ ਦੇ ਦਿੰਦਾ ਉਹਦੀ ਕਿ ਮੈਂ ਉਹਦੇ ਨਾਲ ਗੱਲ ਕੀਤੀ ਹੈ, ਗਵਰਨਮੈਂਟ ਨੇ ਨਹੀਂ ਕੀਤੀ। ਮੈਂ ਉਹਨਾਂ ਨੂੰ ਕਿਹਾ ਕਿ ਇੱਦਾਂ ਹੋਣਾ ਹੈ, ਇੱਦਾਂ ਹੋਣਾ ਹੈ। ਤਾਂ ਇਸ ਵੇਲੇ ਕੀ ਕਰ ਰਹੇ ਹੈ? ਗਵਰਨਮੈਂਟ ਨੂੰ ਕੀ ਪਤਾ ਹੀ ਨਹੀਂ ਕੀ ਹੈ। ਅਸੀਂ ਇਹ ਥੋੜ੍ਹੇ ਕਿ ਉੱਥੇ ਜਿਹੜੇ ਹਨ ਮਿਨਿਸਟਰਸ ਵਗੈਰਾ, ਠੀਕ ਹੈ, ਉਹ ਕਰਨ, ਲੇਕਿਨ ਇਹ ਜਿਹੜੀਆਂ ਫੌਜ ਦੀਆਂ ਗੱਲਾਂ ਔਰ ਜੋ ਕਰਨਾ ਉਹ ਅਸੀਂ ਕਰਦੇ ਹਾਂ।
ਸਰ, ਇੱਕ ਇਨਪੁਟ ਆਈ ਹੈ 2-3 ਦਿਨ ਪਹਿਲਾਂ, ਜੈਸ਼ ਏ ਮੁਹੰਮਦ ਵੱਲੋਂ ਜਿਸ ਤਰ੍ਹਾਂ ਪੁਲਵਾਮਾ ਦੇ ਵਿੱਚ ਸੁਸਾਈਡ ਬੰਬਰ ਬਣਾਇਆ ਗਿਆ, ਇਸ ਤਰ੍ਹਾਂ ਦੇ ਹੋਰ ਵੀ ਅਟੈਕ ਕਰਨ ਦੀ ਗੱਲ ਕਹੀ ਗਈ ਹੈ। ਇਸ ਨੂੰ ਲੈ ਕੇ, ਇਸ ਇਨਪੁਟ ਨੂੰ ਲੈ ਕੇ ਕਿਸ ਤਰ੍ਹਾਂ ਦੀ ਰਣਨੀਤੀ ਹੋਣੀ ਚਾਹੀਦੀ ਹੈ, ਕੀ ਸਾਨੂੰ ਜ਼ਿਆਦਾ ਧਿਆਨ ਰੱਖਣ ਵਾਲੀ ਚੀਜ਼ ਹੈ?
ਬਿਲਕੁਲ, ਮੇਰਾ ਖਿਆਲ ਹੈ ਜ਼ਿਆਦਾ ਨਹੀਂ, ਸਾਡੇ ਤਾਂ ਹੈ ਹੀ, ਉੱਥੇ ਹੋਏਗੀ। ਇਹ ਤਾਂ ਇਹਨਾਂ ਨੇ ਸਾਨੂੰ ਬੇਵਕੂਫੀ ਪਹਿਲਾਂ ਹੀ ਦੱਸ ਦਿੱਤੀ ਕਿ ਇਹ ਹੋਏਗਾ। ਇਹੀ ਹੋਇਆ ਸੀ ਜ਼ਿਆਉਲ ਹਕ ਨਾਲ। ਔਰ ਮੈਂ ਤੁਹਾਨੂੰ ਫੋਟੋ ਦੇਣਾ ਉਹਦੀ, ਜਿੱਥੇ ਕਿ ਜ਼ਿਆਉਲ ਹਕ ਨੂੰ ਮੈਂ ਹਿੰਦੁਸਤਾਨ ਵਿੱਚ ਬੁਲਾਇਆ। ਮੈਂ ਉਹਨਾਂ ਦੇ ਨਾਲ ਫੌਜ ਵਿੱਚ ਸੀ, ਮੇਰੇ ਪਾਸ ਫੋਟੋਗ੍ਰਾਫਸ ਹੈ। ਉਹਨੂੰ ਮੈਂ ਕਿਹਾ ਕਿ ਇੱਦਾਂ ਨਹੀਂ ਕਰਨਾ, ਜੇ ਕਰੇਗਾ ਤਾਂ ਮੈਂ ਤੈਨੂੰ ਉਡਾ ਦਾਂਗਾ। ਉਹਨੇ ਮੈਨੂੰ ਫਿਰ ਵਿਦ ਬੈਸਟ ਵਿਸ਼ਿਜ਼ ਵਗੈਰਾ ਬੜਾ ਕੁਝ ਦਿੱਤਾ, ਮੈਂ ਤੁਹਾਨੂੰ ਦਿਖਾ ਦਿੰਦਾ।
ਤੇ ਕੁੱਲ ਮਿਲਾ ਕੇ ਅਗਰ ਆਖਰੀ ਤੇ ਸਵਾਲ ਤੇ ਪੁੱਛੀਏ, ਇਸ ਅਟੈਕ ਨੂੰ ਤੁਸੀਂ ਕਿਸ ਤਰ੍ਹਾਂ ਲੈਂਦੇ ਹੋ? ਦੇਸ਼ ਦੇ ਵਿੱਚ ਕਾਫੀ ਖੁਸ਼ੀ ਹੈ, ਬਹੁਤ ਜ਼ਿਆਦਾ ਉਤਸ਼ਾਹ ਹੈ ਤੇ ਉਹਨਾਂ ਨੇ ਕਿਹਾ ਬਦਲਾ ਲੈ ਲਿਆ। ਤੁਸੀਂ ਆਖਰ ਵਿੱਚ ਦੋ ਲਫ਼ਜ਼ਾਂ 'ਚ ਕੀ ਕਹਿਣਾ ਚਾਹੋਗੇ ਇਸ ਸਟ੍ਰਾਈਕ ਬਾਰੇ?
ਨਹੀਂ, ਜੇ ਇਹ ਸਟ੍ਰਾਈਕ ਫੇਰ ਦੀ ਕਰਦੇ ਹੈ ਤਾਂ we will strike back. ਅਸੀਂ ਦੱਸਣਾ ਥੋੜ੍ਹਾ, ਜਿਹੜਾ ਸਾਡਾ ਪਲਾਨ ਹੈ ਉਹ ਤਾਂ ਸਾਡਾ ਪਲਾਨ ਹੈ। ਤਾਂ ਇਸ ਲਈ ਮੈਂ ਉਸ ਵੇਲੇ ਜ਼ਿਆਉਲ ਹਕ ਨੂੰ ਵੀ ਕਿਹਾ ਕਿ ਹਿੰਦੁਸਤਾਨ ਆਓ, ਮੈਂ ਤੁਹਾਨੂੰ ਫੋਟੋ ਦੇ ਦਿੰਦਾ ਉਹਦੀ। ਔਰ ਮੈਂ ਉੱਥੇ ਬੈਠਾ ਔਰ ਅੱਗੇ ਉਹ ਹੈ, ਔਰ ਮੈਂ ਜਨਰਲ ਸੀ ਉਹਨਾਂ ਦਿਨਾਂ 'ਚ, ਮੈਂ ਉਹਨੂੰ ਕਿਹਾ ਕਿ ਕੀ ਕਰ ਰਿਹਾ। ਉਹਨੇ ਬੈਸਟ ਵਿਸ਼ਿਜ਼ ਵਗੈਰਾ ਸਾਨੂੰ ਸਭ ਕੁਝ ਦੇ ਦਿੱਤਾ।
ਤੇ ਤੁਸੀਂ ਸੁਣਿਆ ਕਿ Lieutenant General Prem Nath Hoon ਜੀ ਦਾ ਕਹਿਣਾ ਹੈ ਕਿ ਇਸ ਵਿੱਚ cabinet ਦੇ ਵਿੱਚ ਨਹੀਂ ਹੋਣਾ ਚਾਹੀਦਾ, ਬਲਕਿ ਪੂਰਾ ਜਿਹੜਾ ਵੀ ਇਹ ਫੈਸਲਾ ਆਰਮੀ ਅਧਿਕਾਰੀਆਂ ਨੂੰ ਕਰ ਦੇਣਾ ਚਾਹੀਦਾ ਹੈ, ਉਹਨਾਂ ਦੇ ਹਵਾਲੇ ਕਰ ਦੇਣਾ ਚਾਹੀਦਾ, ਤਦ ਹੀ ਇਹੋ ਜਿਹੇ ਅਟੈਕ ਦਾ ਫਾਇਦਾ ਹੋਏਗਾ। ਕੈਮਰਾਮੈਨ ਅਮਰਜੋਤ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, Daily Post Punjabi, ਚੰਡੀਗੜ੍ਹ।
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।